ਬਾਅਦ ਚ ਕਰ ਲਈ, ਕਲੋਜ਼ ਕਰ ਦੇ।
ਕੀ ਹਾਲ ਆ ਜੀ? ਠੀਕ ਠਾਕ ਹੋ ਸਾਰੇ ਜਾਣੇ? ਸਾਢੇ ਛੇ ਵਜੇ ਜੀ ਸਹੀ ਮਿਲਕਿੰਗ ਸਟਾਰਟ ਕਰਾਂਗੇ। ਸਾਡੇ ਪਸ਼ੂ ਫਰਾਟੇ ਮਾਰਦੇ ਆ ਜੀ। ਲਾਈਟ ਲੱਗ ਗਈ ਜੀ ਸਵੇਰੇ, ਅੱਜ ਦੀਂਦਾ ਨਹੀਂ ਸੀਗਾ ਕੁਛ। ਤੇ ਜਿਹੜੀ ਮੱਝ ਦੀ ਆਪਾਂ ਸਵੇਰੇ ਖਾਲੀ ਕਰੀ ਸੀਗੀ ਜੀ, ਮੱਝ ਆਪਾਂ ਹੁਣ ਉਹਦੀ ਮਿਲਕਿੰਗ, ਪਹਿਲੀ ਮਿਲਕਿੰਗ ਅੱਜ ਹੁਣ ਤਿਆਰ ਕਰਨੀ ਆ। ਤੇ ਸਵੇਰੇ ਉਹ ਹਨੇਰਾ ਵੀ ਸੀਗਾ, ਫਿਰ ਅੱਜ ਬੱਲਬ ਦਾ ਪ੍ਰਬੰਧ ਕੀਤਾ ਇੱਥੇ ਤੇ ਲਾਈਟ ਵੀ ਲਵਾਈ ਆ। ਤੇ ਸਹੀ ਸਾਢੇ ਛੇ ਵਜੇ ਚੋਣ ਚਵਾਈ ਕਰਨ ਲੱਗਾਂਗੇ। ਸਵੇਰੇ ਥੋੜ੍ਹਾ ਜਿਹਾ ਉਪਰਾ ਕਰਦੀ ਸੀਗੀ, ਕਿਉਂਕਿ ਜਿਹੜੇ ਨਵੇਂ ਪਸ਼ੂ ਆ ਉਹ ਉਪਰਾ ਕਰ ਜਾਂਦੇ ਆ।
ਅਮਾ ਲਿਆਵਾਂ ਬਾਲਟੀ ਹੈ ਮੋਨੂ, ਲਿਆਵਾਂ?
ਹਾਂ ਵੀਰੇ, ਹਾਂ ਬਸ ਸਾਢੇ ਛੇ ਬਸ ਰਹਿ ਗਏ ਦਸ ਕੁ ਮਿੰਟ, ਪੂਰੇ ਸਾਢੇ ਛੇ ਚੋਣੇ ਆ। ਹੂੰ ਚੱਲ ਉਹਨਾਂ ਚਿਰ ਕਰ ਲੈਂਦੇ ਆ। ਹਾਂ,
ਆਹੋ ਆਹੋ ਆਹੋ, ਚੱਲ ਬੰਦ ਕਰ ਲਾ।
ਝੋਟੀ ਨੂੰ ਦਿਖਾ ਦਿੰਦੇ ਆ।
ਆਹੋ, ਮੇਰੀਆਂ ਸਾਰੀਆਂ
ਆਹ ਬਾਈ ਦੀ ਆ ਬਾਈ ਝੋਟੀ, ਸਰਦਾਰ ਕੋਕੀ ਸਿੰਘ, ਪਿੰਡ ਬੱਸੀਆਂ। ਬਹੁਤ ਮਿਹਨਤ ਕੀਤੀ ਆ ਬੰਦੇ ਨੇ ਪਸ਼ੂਆਂ ਤੇ।
ਇੱਕ ਤਾਂ ਇਹ ਨਾ ਡਾਕਟਰ ਆਉਣੇ ਸਾਲੀਆਂ। ਅੱਛਾ, ਡਾਕਟਰ ਆਉਣੇ ਕੰਜਰ ਦੀਆਂ ਡਰਦੀਆਂ ਬਹੁਤ ਆ, ਡਰ ਡਰ ਤੋਂ ਬਿਮਾਰ ਹੁੰਦੇ ਕੰਜਰ।
ਡਰਦੀਆਂ ਨੇ ਡਾਕਟਰ, ਕਈ ਵਾਰੀ ਡਾਕਟਰ ਜਦੋਂ ਹਨੇਰੇ ਆਉਂਦਾ ਉਹਦੇ ਨਾਲ ਪਸ਼ੂ ਥੋੜ੍ਹੇ ਜਿਹੇ ਡਰ ਜਾਂਦੇ ਨੇ। ਤੇ ਇੱਕ ਇਹਦਾ ਜਾਨਵਰ ਆ ਜਿਹੜੀ ਇਹਦੀ ਕੱਟਾ ਵੀਰੇ, ਆਹ ਕੱਟੀ ਆ, ਆਹ ਕੱਟੀ ਆ ਬਈ ਇਹਦੀ।
ਟੱਟੀ ਟੱਟੀ ਓਏ, ਇਹਨੂੰ ਖਾਂਦਾ ਹੋ
ਨਾ ਕੱਟੀ ਵੀ ਦੇਖ ਲਓ, ਚੈੱਕ ਕਰੋ ਬਈ। ਇਹਦਾ ਕੱਟੀ ਵੀ ਡਰਦੀ ਆ ਹਜੇ। ਆਹ ਕੱਟੀ ਆ ਬਈ ਇਹਦੀ, ਸੀਮਨ ਦੀ, ਸੈਕਸ ਸੀਮਨ ਦੀ ਕੱਟੀ ਆ ਬਈ।
ਟੈਕਸੀ ਨਹੀਂ ਆ।
ਦੋ ਕੁ ਇੰਚ ਦੇ ਵਾਲ ਆ ਜਿਹੜੇ, ਦੋ ਤੋਂ ਮਾਮੂਲੀ ਇੰਚ ਕੀ ਹੋਊਗੀ ਚਿੱਟੀ।
ਇਹਦੇ ਸੂਏ ਦਾ ਕੱਟਾ
ਪਹਿਲੇ ਸੂਏ ਦਾ ਕੱਟਾ ਵਾ ਉੱਧਰ ਆ, ਬਾਈ ਨੇ ਤਿਆਰ ਕਰਨਾ ਉਹ ਕੱਟਾ। ਥੋੜ੍ਹੀ ਜਿਹੀ ਡਰ ਜਾਂਦੀ ਆ, ਓਪਰਾ ਓਪਰਾ ਕਰ ਜਾਂਦਾ ਪਸ਼ੂ।
ਉਹ ਕਰ ਜਾਂਦਾ ਮਾੜਾ ਜਿਹਾ ਘਬਰਾ ਜਾਂਦਾ।
ਹਾਂ, ਉਹ ਨੀ ਕਹਿਣਾ ਤੈਨੂੰ, ਆਪਣੇ ਬੰਦਾ ਉਹ।
ਫਿਰ ਤੁਹਾਨੂੰ ਇੱਕ ਹੋਰ ਝੋਟੀ ਦੀ ਵੀ ਮਿਲਕਿੰਗ ਕਰਾਂਗੇ, ਹਜੇ ਸੂਈ ਨੂੰ ਥੋੜ੍ਹੇ ਦਿਨ ਹੀ ਹੋਏ ਆ ਤੇ ਉਹਦੀ ਵੀ ਕਰਾਂਗੇ। ਹਾਂ, ਝੋਟੀ ਦੀ ਵੀ ਮਿਲਕਿੰਗ ਕਰਾਂਗੇ ਬਾਈ। ਚਲ ਆ ਜਾ ਵੀਰੇ ਫਿਰ, ਆ ਜਾਓ ਆ ਜਾਓ, ਬੈਠਾ ਉਹਨਾਂ ਚਿਰ।
ਹਲੇ ਮਾੜਾ ਜਿਹਾ ਇੱਥੇ ਰਹੀ, ਜਦੋਂ ਮੈਂ ਉੱਧਰ ਜਾ ਕੇ ਬਹਿ ਗਿਆ ਫੇਰ ਘੁੰਮ ਜੀ।
ਕੋਈ ਨਾ ਕੋਈ ਨਾ।
ਉਹਨੂੰ ਕਹੋ ਨਹੀਂ ਕਹਿੰਦਾ ਉਹ ਬਾਕੀ ਥੱਲੇ ਹਾਂ ਬਸ ਸਵੇਰੇ ਵਾਂਗੂ ਉਹਨੇ ਟਿਕਾ ਕੇ ਖੜ ਜੂ, ਜਦੋਂ ਲਾ ਲਿਆ ਵੀ ਬੇਸ਼ੱਕ ਤੁਰਿਆ ਕਰੂ।
ਹਾਂ ਗੱਲ ਲੱਗੂਗੀ।
ਆ ਜਾ।
ਸਵੇਰੇ ਥੋੜ੍ਹੀ ਜਿਹੀ ਘਬਰਾਉਂਦੀ ਸੀਗੀ,
ਆਹੋ,
ਹੁਣ ਲੈ ਕੇ ਖੜੀ ਆ ਫਿਰ।
ਅੱਜ ਮੈਂ ਲਾਈਟ ਵੀ ਥੋੜੀ ਜਿਹੀ, ਮੈਂ ਨਾ ਉਹਦਾ ਲਾ ਦਿਓ ਕੱਢੀ।
ਮੈਂ ਵੀ ਫੋਨ ਕੀਤਾ ਸੀ, ਮੈਂ ਕਿਹਾ ਹਨੇਰਾ ਬਾਹਲਾ ਪੈਂਦਾ ਹੁਣ, ਵੀਡੀਓ ਵੀ ਫਿਰ ਆਵਾਂ ਵੀ ਵਧੀਆ ਬਣਦੀ ਆ।
ਹਾਂ, ਆਹੋ ਆਹੋ, ਭੈਣ ਦੀ ਅੰਨੀ ਜੀ ਬਣ ਜਾਂਦੀ ਆ।
ਹਾਂ
ਆ ਜਾ ਆ ਜਾ, ਕੋਈ ਨੀ, ਘੁੰਮ ਜਾ ਘੁੰਮ ਜਾ, ਤੈਨੂੰ ਮੈਂ ਘੁੰਮ ਕੇ ਬਸ ਬਸ ਬਸ, ਇੱਥੇ ਲੱਗ ਲਗਾ ਹੂੰ ਘਰ ਨਹੀਂ ਗੱਲ ਆ ਘਰ ਮੈਂ ਕਹਿੰਦਾ ਤੈਨੂੰ ਮੈਂ ਕਹਿੰਦਾ ਕਹਿੰਦਾ ਪਾਉਂਦਾ ਨਹੀਂ ਕਦੇ ਵੀ ਹੱਥ ਨਾ ਪਾਇਆ ਨਹੀਂ। ਮੈਂ ਕਿਹਾ ਭੈਣ ਦੀ ਕਿਤੇ।
ਹਾਂ ਹੁਣ ਲੱਗ ਗਈ ਖਾਣ ਟੈਗ।
ਆਹੋ, ਮੈਂ ਹੁਣ ਸੁੱਕਾ ਪਾਇਆ। ਮੈਂ ਕਿਹਾ ਹੱਥ ਨੇ ਕਿਤੇ ਉਹ ਕੰਮ ਨਾ ਕਰਦੀ ਉਦੋਂ ਵਾਲਾ।
ਹੂੰ।
ਚੱਕ ਲਿਆਂਦੇ ਵੇਲੇ ਨੂੰ ਬਾਲਟੀ ਤਾਂ ਦੇਖ ਲਈ ਸੀ ਗੱਲ ਹੀ ਹੈ ਨਾ।
ਹਾਂ ਹਾਂ, ਖਾਲੀ ਆ ਬਾਲਟੀ ਤਾਂ।
ਮੈਂ ਕਹਿੰਦਾ ਚਾਰ ਕੁ ਧਾਰਾਂ ਮਾਰਿਆ ਤੋਂ ਲਾਇਆ ਉਹ ਉਪਰਾ ਜਿਹਾ ਕਰਦੀ ਕਰਕੇ
ਨਹੀਂ ਨਹੀਂ, ਕੋਈ ਨਾ, ਚੱਲ। ਹੂੰ ਹਜੇ ਨਵਾਂ ਨਵਾਂ ਕੰਮ ਕਰਕੇ ਆ ਨਾ, ਫੇਰ ਤਾਂ ਲੱਗ ਜਾ ਕਰਨਾ ਸਾਰੀਆਂ ਨੇ ਚਵਾਈਆਂ।
ਕਮਲੀ ਆ। ਹਾਂ ਹਾਂ, ਤੂੰ ਕਮਲੀ ਆ, ਕੋਈ ਹੈ ਨਹੀਂ ਇਹਨੂੰ ਐਡਾ।
ਹੂੰ।
ਜਦੋਂ ਬਿਮਾਰ ਹੋ ਕੇ ਹਟੀ ਆ, ਇੱਕ ਟਾਈਮ ਟੀਕਾ ਲਵਾਉਣ ਲੱਗ ਗਈ। ਕੱਟੀ ਨੂੰ ਵੀ ਟੀਕੇ ਨਹੀਂ ਚੁੰਘਾਉਣਾ ਸੀ, ਟੀਕਾ ਲਾ ਲੈਣਾ, ਇਹ ਲੈਣੀ। ਮਾੜੀ ਜਿਹੀ ਸੈੱਟ ਜੀ ਹੋਈ ਆ ਤਾਂ ਫਿਰ ਮੈਂ ਮਾੜੀ ਜਿਹੀ ਪੁਰਾਣੀ
ਤੇ ਉਹ ਬਾਕੀ ਸਲੱਗ ਪਸ਼ੂ ਦਾ ਤਾਂ ਐਂ ਹੀ ਆ।
ਨਾ ਦੋ ਕੁ ਧਰੀਆਂ ਬਸ ਨਾ, ਉਦੋਂ ਦੋ ਕੁ ਧਰੀਆਂ ਬਸ ਹੋ ਗਈ ਸੈੱਟ ਉਦੋਂ।
ਨਾ। ਕੋਈ ਗੱਲ ਖਿੱਚੀ ਚੱਲ ਦਵਾ ਦਵ, ਬੋਲ ਨਾ ਬਸ।
ਬਸ ਹੁਣ ਨਹੀਂ, ਨਹੀਂ ਨਹੀਂ ਹੁਣ ਨਹੀਂ, ਹੁਣ ਤਾਂ ਬਸ ਜਦੋਂ ਦੁੱਧ ਲਾ ਲਿਆ ਇੱਕ ਵਾਰੀ ਫਿਰ ਇਹ ਤੇ ਕੋਈ ਅਸਰ ਨਹੀਂ।
ਹੂੰ।
ਬਾਕੀ ਹੁਣ ਇਹਨੇ ਹੌਲੀ ਹੌਲੀ ਭੇਤੀ ਹੁੰਦੇ ਜਾਣਾ, ਸਵੇਰ ਨੂੰ ਤੇਰੀ ਭੇਤੀ।
ਇੱਕ ਦੋ ਚਵਾਈਆਂ ਜਦੋਂ ਦੁਬਾਰੇ ਕਰਾਈ, ਫੇਰ ਦਵਾਈ ਦਵਾਈ ਕਰਾਈ ਦੇਖੀ, ਫੇਰ ਸੈਟਿੰਗ ਹੋ ਜਾਂਦੀ ਹੈ ਪੂਰੀ।
ਹਾਂ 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 ਹੁਣ ਕੰਮ ਵਾਲੇ ਕਰਕੇ ਨਹੀਂ, ਹੁਣ ਤਾਂ ਚਾਹੇ ਪੰਜ ਦਿਨ ਚੋਗਾ ਲਗਾਤਾਰ, ਨਾਲੇ ਪੂਰਾ ਦੁੱਧ ਵੱਧ ਕੱਢੂ।
ਹੂੰ।
ਪੂਰਾ ਤਾਂ ਹੁਣ ਆਪਣੇ ਕੋਲ ਤੀਜਾ ਇਹ, ਅਸੀਂ ਉਹ ਕੀਤਾ ਹੀ ਨਹੀਂ ਸੀ ਜੁਗਾੜ।
ਹੂੰ।
ਆਹ ਤਾਂ ਹੁਣ ਤੈਂ ਬਾਹਲਾ ਕਹਿਤਾ।
ਉਹ ਮੈਂ ਤਾਂ ਕਹਿੰਦਾ ਸੀ, ਮੈਂ ਕਿਹਾ ਹੁਣ ਸਾਰੇ ਹੀ ਚਵਾ ਚਵਾਉਂਦੇ ਹੀ ਆ, ਜਦੋਂ ਚੰਗਾ ਪਸ਼ੂ ਆ ਫਿਰ ਆਪਦੇ ਹਾਂ ਚੋਵੋ।
ਮੈਂ ਕੀ ਕਰਦਾ ਹੁੰਦਾ ਨਾ, ਜੇ ਪਸ਼ੂ ਜਿਵੇਂ ਹੁਣ ਸੀ ਸਵੇਰੇ ਮਾੜਾ ਜਿਹਾ ਗੋਹਾ ਪਤਲਾ ਨਹੀਂ ਸੀ ਕੀਤਾ, ਫਿਰ ਦਾਣਾ ਤਾਂ ਉਹ ਭਾਲਦੀ ਵੀ ਚੋਣ ਵੇਲੇ।
ਹੂੰ। ਖਿੱਚੀ ਚੱਲ ਵੀਰੇ, ਤੂੰ ਬੋਲੀ ਨਾ ਜਾ।
ਕਿਉਂ ਬੋਲਣ ਦਾ ਕੋਈ ਅਸਰ ਪੈ ਜਾਊ?
ਨਹੀਂ ਉਹ
ਹੁਣ ਨਹੀਂ, ਮੈਂ ਨਹੀਂ ਡਰਦੀ ਹੁਣ, ਹੁਣ ਤਾਂ ਜਿਹੜਾ ਕੋਈ ਮਰਜ਼ੀ ਕਰੀ ਜਾ, ਹੁਣ ਤਾਂ ਇਹਨੇ ਮੈਂ ਧਾਰ ਹੀ ਮੰਗਣੀ ਹੈ।
ਆਹੋ।
ਉਹ ਵੀ ਮੈਂ ਦਾਣਾ ਦੂਜਾ ਪਾਇਆ ਕਰਕੇ, ਮੈਂ ਕਹਿੰਦਾ ਦੂਜੇ ਨੂੰ ਬੜਾ ਹਬਚੂ ਹਬਚੂ ਕਰਨਾ ਕਿੱਲੇ ਨੂੰ,
ਆਹੋ।
ਮੈਂ ਫਿਰ ਭੋਰਾ ਸੁੱਕਾ ਕਰਕੇ ਕਰਤਾ। ਉਹਨਾਂ ਨੇ ਸਵੇਰ ਵਾਲੇ ਸਾਨੂੰ ਦੇਣਾ ਸੀ। ਐਵੇਂ ਤੇਰੀ ਫੋਟੋ ਖਿੱਚ ਹੁੰਦੀ ਆ, ਤੂੰ ਘਾਹ ਖਵਾਈ ਜਾਨੀ ਆ। ਮੈਂ ਰੱਖ ਨਾ ਹੋ ਜਾ। ਹਾਂ, ਫਿਰ ਉਧਰੋਂ ਪਾਸਾ ਮਾਰੂਗੀ, ਫੇਰ ਫੇਰ ਗੇੜੇ ਜੇ ਖਾਵੇਂਗੀ।
ਆ ਵੀ ਟੇਢੀ ਜੀ ਕਰਦੀ।
ਲਓ ਜੀ,
ਹੂੰ ਹਾਂ
ਹੁਣ ਉਹਦੇ ਵਿੱਚ ਜਾਵੇਂਗੀ ਅੱਗੇ ਉਹ ਗਿੱਲਾ ਹੀ ਪਾਣ ਦਾ ਖਾਈ ਜਾਂਦੀ। ਅੱਛਾ ਜੀ, ਉਹ ਇਹ ਉਧਰ ਤੂਫਾਨ ਮੇਲ ਖੜੀ ਆ। ਘਬਰਾਉਂਦੀ ਆ ਭਾਈ,
ਹਾਂ।
ਘਬਰਾਉਂਦੀ ਆ। ਹੂੰ
ਮੈਂ ਹੁਣ ਕੱਲ੍ਹ ਨੂੰ ਕੱਲ੍ਹ ਨੂੰ ਪਰਸੋਂ ਨੂੰ ਫਰਕ ਪੈ ਜਾਣਾ।
ਹੂੰ ਘਬਰਾ ਲੈਣ ਦੇ ਕੱਲ ਨੂੰ ਸੀ ਹੈ। ਹੱਥ ਖੋਲੀਏ।
ਆਹ ਦੁੱਧ ਲਾਉਂਦੀ ਦੱਸਦੀ ਆ ਨਾ ਮੈਨੂੰ।
ਹੂੰ।
ਇੱਥੇ ਕਰ ਪਈ ਕਿਤੇ ਗਈ ਨਹੀਂ ਸੀ ਇੱਧਰ ਨੂੰ ਤਾਂ
ਹੁਣ ਇੱਧਰ ਧਿਆਨ ਇਹਦਾ ਕੈਮਰੇ 'ਚ ਕਰਕੇ ਨਾ ਥੋੜ੍ਹਾ ਜਿਹਾ ਕੈਮਰੇ ਕੰਨੀ ਦੇਖਦੀ।
ਘਬਰਾਉਂਦੀ ਆ ਪਹਿਲਾਂ।
ਹੂੰ
ਇੱਕ ਸਾਡੇ ਬੰਦੇ ਦਾ ਕੰਮ ਇਹੋ ਜਿਹਾ ਵਾ ਜਸ਼ਨ ਦਾ,
ਹੂੰ
ਐਂ ਨਹੀਂ ਦੇਖਣਾ ਵੀ ਮੈਂ ਘਬਰਾਉਂਦਾ ਚੱਲ ਮੈਂ ਗੇੜਾ ਦਵਾਉਣਾ। ਨਾ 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 ਨਾ, ਆਪਦੀ ਪੰਚਾਇਤ ਕਰੀ ਜਾਣੀ ਆ।
ਹੂੰ। ਕੰਡਾ ਕੁੰਡਾ ਚਲਾ ਲਓ।
ਇਹਦੀ ਜਾਣਨੇ ਕਰਦੀ ਕੋਠੀ ਦੁੱਧ
ਉਰੇ ਹੀ ਲੈ ਆ ਇਹਨੂੰ ਕਜਾਏ। ਓਏ ਆ ਕੰਡਾ ਚੱਕ ਲਿਆ ਉਹ ਠਹਿਰ ਕੇ ਦੋ ਕੁ ਮਿੰਟ ਬਾਅਦ।
ਇੱਥੇ ਹੀ ਜਾਣਾ ਲੈ ਜਾ।
ਆਹ ਉਰੇ ਹੀ ਲੈ ਆ।
ਖੁਸ਼ ਨਹੀਂ ਹੋਈ ਮੈਂ ਮੋਹਨੂੰ ਸਿਆ ਪੂਰੀ, ਮੈਂ ਹਜੇ ਵੀ ਖੁਸ਼ ਨਹੀਂ ਹੋਈ ਪੂਰੀ।
ਲਓ ਭਾਈ। ਹੈਂ, ਹਜੇ ਡਰਦੀ ਆ। ਕੋਈ ਨਾ, ਆਪਾਂ ਨਵਾਂ ਕੰਮ ਆ ਆਪਣਾ ਹਜੇ।
ਸਵੇਰੇ ਸੇ ਆਹੋ
ਕੋਈ ਨਾ, ਹੌਲੀ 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 ਆਪਾਂ
ਲੈ ਆ।
ਕਰ ਲੈਣਾ ਹੌਲੀ ਹੌਲੀ ਲੋਟ।
ਆਹੋ ਮੈਂ ਉਹੀ ਗੱਲ ਕਰਦਾ।
ਇਹ ਥੋੜ੍ਹਾ ਜਿਹਾ ਮਿਹਨਤ ਵਾਲਾ ਕੰਮ ਆ ਵੀ ਹੌਲੀ ਹੌਲੀ ਮਿਹਨਤ ਕਰ ਕਰਕੇ
ਹੂੰ ਉਹ ਮੈਂ ਉਹ ਪਹਿਲਾਂ ਆਪਾਂ ਉੱਥੇ ਰੱਖ ਪੱਧਰ ਨਾਲ
ਆਪਾਂ ਦੇਖਦੇ ਰਹਿੰਦੇ ਆ ਵੀ ਉਹ ਬੰਦੇ ਨੂੰ ਚਵਾਈ ਕਰਾਈ।
ਉਧਰ ਨੂੰ ਕਰ ਮੋਨੂ ਉਹਨੇ ਨੂੰ।
ਹਾਂ ਇਹ
ਹਾਂ ਹਾਂ,
ਹਾਂ
ਉੱਤੇ
ਮੈਂ ਕਿਹਾ ਇਹਦਾ ਵਜਨ ਕਰਕੇ ਜ਼ੀਰੋ ਕਰ ਲਿਆ।
ਇਹਦਾ ਵਜਨ ਹੋ ਲੈਣ ਦੀ ਠਹਿਰ ਜੀ ਮਾੜਾ ਜਿਹਾ,
ਲੈ ਬਾਈ ਆ ਵੀ ਦਿਖਾ ਦਿੰਦੇ ਆ, ਮੁੜ ਕੇ ਕਹਿ ਦਿੰਦਾ ਅਗਲਾ ਵੀ ਪਤਾ ਨਹੀਂ। ਆਹ ਦੇਖ ਲਓ ਬਾਈ, ਖਾਲੀ ਆ ਬਾਲਟੀ ਜਮਾ।
ਇਹਦਾ ਵਜਨ ਕਰ ਲਓ ਬਈ। ਮਗਰ ਨੂੰ ਰੱਖ ਮਾੜੀ ਜਿਹੀ, ਕੰਡਾ ਦੀਂਦਾ ਨਹੀਂ ਹੋਣਾ।
ਮਗਰ ਨਹੀਂ, ਮੈਂ ਉਹ ਦੇਖ ਲਓ,
ਛੱਡ ਦੇ ਬਸ ਤੂੰ ਬੜਾ ਹੱਥ ਛੱਡ।
ਉਹ ਦੇਖ ਲਓ ਬਾਈ, ਇੰਨੇ ਹੀ ਸਵੇਰੇ ਸੂਣਾ।
ਨੌ ਸੌ ਚਾਲੀ ਗ੍ਰਾਮ
ਆ ਬਰਾਬਰ ਕਰਤਾ ਕੰਡਾ।
ਮਾੜੀ ਜਿਹੀ ਇਧਰੋਂ ਉਂਗਲੀ ਰੱਖੀ ਉਹ ਫਿਰ ਪਰੇ ਕਰ ਲਈ ਦੁੱਧ ਪਾਈ ਤੋਂ ਜਾਂ ਬਾਲਟੀ ਨੂੰ।
ਹਾਂ, ਦੁੱਧ
ਕੰਡੇ ਦਾ ਉਹ ਡੰਡੀ ਜਿਹੀ ਉੱਤੇ ਨੂੰ।
ਉਹ ਕੋਈ ਨਹੀਂ ਮਾੜਾ, ਬਸ ਇੱਕ ਵਾਰੀ ਜਦੋਂ ਟੈਕੀ ਉਦੋਂ ਛੱਡਦੀ, ਆਪਾਂ ਟਿਕਾ ਕੇ ਕੰਡਾ ਦਿਖਾਉਣਾ। ਛੱਡ।
ਆ ਲਓ ਜੀ, ਨੌ ਕਿਲੋ ਅੱਠ ਸੌ ਛਿਆਲੀ ਲਾ ਲਓ ਚਾਹੇ ਅੜਤਾਲੀ ਲਾ ਲਓ, ਮਹਾਰਾਜ
ਨੌ ਕਿਲੋ, ਨੌ ਕਿਲੋ ਅੱਠ ਸੌ ਹੀ ਲਾਓ।
ਛਿਆਲੀ ਜਾਂ ਅੜਤਾਲੀ ਆ ਜੀ, ਹਿੱਲਦੀ ਆ ਮਾੜੀ ਮੋਟਾ ਕੋਈ ਵਜਨ ਦਾ ਹੋਊਗਾ। ਅੜਤਾਲੀ ਹੋ ਗਿਆ ਜੀ, ਨੌ ਕਿਲੋ ਅੱਠ ਸੌ ਅੜਤਾਲੀ ਗ੍ਰਾਮ ਜੀ। ਤੇ ਸਵੇਰੇ ਆਪਾਂ ਖਾਲੀ ਕਰੀ ਸੀ ਦਸ ਕਿਲੋ ਪੰਜ ਸੌ ਪਚਵੰਜਾ ਤੇ ਜੀ। ਇਹ ਪਹਿਲੀ ਚਵਾਈ ਹੈ ਜੀ ਹੁਣ, ਬਾਕੀ ਚਵਾਈ ਆਪਾਂ ਕੱਲ੍ਹ ਨੂੰ ਫਿਰ ਸਾਢੇ ਛੇ ਵਜੇ ਕਰਾਂਗੇ ਸੁਬਾਹ। ਤੇ ਦੇਖਦੇ ਹਾਂ ਮੱਝ ਕਿੰਨਾ ਦੁੱਧ ਕੱਢਦੀ ਹੈ ਜੀ।
ਘਬਰਾ ਗਈ ਉਹ ਦੇਖ, ਮੈਂ ਫੇਰ ਭਰੇ ਥਾਂ।
ਤੇ ਹਜੇ ਨਵਾਂ ਕੰਮ ਆ ਜੀ, ਸਾਨੂੰ ਦੇਖ ਕੇ ਵੀ ਪਸ਼ੂ ਘਬਰਾ ਜਾਂਦਾ ਤੇ ਬਾਈ ਹੁਣਾਂ ਦਾ ਵੀ ਨਵਾਂ ਕੰਮ ਆ। ਤੇ ਪਸ਼ੂ ਚੰਗੇ ਆ ਤੇ ਫਿਰ ਆਪਾਂ ਕਰਦੇ ਹਾਂ ਜੀ ਅਗਲੀ ਚਵਾਈ ਕੱਲ੍ਹ ਨੂੰ।
ਸੁੱਖ ਰੱਖੇ ਰੱਬ, ਕੱਲ ਨੂੰ ਕਰ ਦਿਆਂਗੇ ਵੀਹ ਕਿਲੋ ਪੂਰਾ।